ਗੇਮ ਹੀ ਰਾਜੇ ਨੇ ਪਲਟੀ ਹੈ ਬਾਈ ਜੀ ਉੱਥੇ, ਜਿਹੜੀ ਸਾਰੀ ਗੇਮ ਪਲਟੀ ਹੈ। ਮੈਂ ਕਹਿਣਾ ਦੇਖੋ, ਰਾਜੇ ਨੂੰ ਪਹਿਲਾਂ ਮੇਰੇ ਮੂੰਹ ਦੀ ਬਵਾਸੀਰ ਵਾਲਾ ਜਿਹੜਾ ਬੰਦਾ, ਉਹਨੇ ਗੰਦ ਹੀ ਕੱਢਿਆ ਜੋ ਕੱਢਿਆ, ਜੋ ਉਹਨੇ ਬਕਵਾਸ ਉੱਥੇ ਮਾਰੀ, ਠੀਕ ਹੈ ਨਾ? ਮੈਂ ਕਹਿਣਾ ਵੀ ਕਿਹੜਾ ਬਿਆਨ ਆ ਜਿਹਨੇ ਕੀ ਉਹਨੂੰ ਅੱਪ ਕੀਤਾ ਹੋਊ। ਅੱਜ ਵਿਚਾਰਾ ਸਟਾਰਟਿੰਗ ਤੀਜੇ ਨੰਬਰ ਤੇ ਚੱਲ ਰਿਹਾ ਸੀ, ਹੁਣ ਤਾਂ ਚੌਥੇ ਤੇ ਵਗ ਗਿਆ। ਮੈਂ ਕਹਿੰਦਾ ਉਹਦੀਆਂ ਜੜ੍ਹਾਂ ਦੇ ਵਿੱਚ ਹੀ ਰਾਜਾ ਵੜਿੰਗ ਬਹਿ ਗਿਆ। ਤੇ ਮੈਂ ਇੱਕ ਦਾਅਵਾ ਕਰਦਾ ਵੀ ਜੇ ਰਾਜਾ ਵੜਿੰਗ ਪ੍ਰਧਾਨ ਰਹਿ ਜਾਂਦਾ ਆਉਣ ਵਾਲੇ 6 ਮਹੀਨਿਆਂ ਦੇ ਵਿੱਚ, ਕਾਂਗਰਸ ਪੰਜਾਬ ਦੇ ਵਿੱਚੋਂ ਗਾਇਬ ਕਰ ਦੇਣਗੇ। ਜਿੰਨੇ ਕੁ ਧੜੇਬੰਦੀਆਂ ਇਹਨੇ ਕਰਤੀਆਂ, ਜਿੰਨੇ ਕੁ ਖਿਲਾਰੇ ਇਹਨੇ ਪਾਤੇ, ਜੇ ਪੰਜ ਬੰਦੇ ਗੱਡੀ 'ਚ ਬੈਠੇ ਆ ਤਾਂ ਪੰਜ ਦੇ ਪੰਜ ਹੀ ਮੁੱਖ ਮੰਤਰੀ ਬਣ ਕੇ ਆਉਂਦੇ ਇਹਨਾਂ ਦੇ, ਕਾਂਗਰਸ ਵਾਲਿਆਂ ਦੇ।
ਮੈਂ ਦਾਅਵੇ ਨਾਲ ਕਹਿੰਦਾ ਜੀ, ਤੁਸੀਂ ਇਹਨਾਂ ਦਾ ਕੁਰਤਾ ਚੱਕੋ, ਥੱਲੇ ਖਾਕੀ ਕੱਛਾ ਨਾ ਨਿਕਲੇ ਇਹਨਾਂ ਦੇ, ਤੇ ਮੈਂ ਜ਼ਿੰਮੇਦਾਰ ਹਾਂ ਜੀ, ਮੈਂ ਦੇਣਦਾਰ ਹਾਂ ਤੁਹਾਡਾ। ਇਹ ਪਾਂਦੇ ਹੀ 36 ਕਲੀ ਦਾ ਘਾਘਰਾ ਜੀ ਥੱਲੇ।
ਲਾਲ ਪੱਗ ਬੰਨ੍ਹ ਕੇ ਬਾਬਾ ਬਕਾਲਾ ਸਾਹਿਬ ਰੱਖੜ ਪੁੰਨਿਆ ਦੇ ਮੇਲੇ ਤੇ ਕਹਿੰਦਾ ਸੀ, ਅਗਲੇ ਸਾਲ ਸਾਡੀ ਸਰਕਾਰ ਬਣਨੀ ਜੇ। ਇਹਦੇ ਪਾ ਕੇ ਰੱਸਾ ਸੀਆਈਏ ਤਰਨਤਾਰਨ ਘੜੀਸ ਕੇ ਲੈ ਕੇ ਜਾਵਾਂਗੇ ਮਜੀਠੀਏ ਨੂੰ, ਲੈ। ਤੇ ਉਹੀ ਕਹਿੰਦਾ ਸੀ, ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ, ਅੱਛਾ, ਇਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆਂ। ਸਾਡਾ ਕੋਈ ਅਧਿਕਾਰ ਨਹੀਂ।
ਇੱਕ ਮੇਰੀ ਗੱਲ ਸੁਣੋ ਯਾਰ ਤੁਸੀਂ। ਮੈਨੂੰ ਉਹ ਕਹਿੰਦਾ ਵੀ ਨਕਲੀ ਆਮ ਆਦਮੀ ਹੈ, ਉਹਨੂੰ ਕਿਆ ਪਤਾ ਵੀ ਸੰਨੀ ਕਿਆ ਹੁੰਦੀ ਹੈ, ਧਾਰ ਕਿਆ ਹੁੰਦੀ ਤੇ ਕਿਵੇਂ ਚੋਈ ਦੀ ਹੈ। ਹੈਂ, ਉਹਨੇ ਕਦੇ ਘਰ ਦੇ ਵਿੱਚ ਮੱਝਾਂ ਰੱਖੀਆਂ? ਮੈਨੂੰ ਸੁਣੋ ਇੱਕ ਮਿੰਟ, ਮੈਨੂੰ ਧਾਰ ਵੀ ਚੋਣੀ ਆਉਂਦੀ ਹੈ, ਮੈਨੂੰ ਸੰਨੀ ਵੀ ਕਰਨੀ ਆਉਂਦੀ ਹੈ। ਮੈਨੂੰ ਪਤਾ ਹੈ ਕਿ ਜੇ ਮੈਂਸ ਦੁੱਧ ਨਾ ਦਵੇ ਤਾਂ ਟੀਕਾ ਕਿਵੇਂ ਲਾਈਦਾ, ਮੈਨੂੰ ਲਾਉਣਾ ਆਉਂਦਾ ਹੈ ਤੇ ਮੈਨੂੰ ਦੁੱਧ ਵੀ ਚੋਣਾ ਆਉਂਦਾ ਹੈ। ਤੇ ਮੈਨੂੰ ਪਤਾ ਹੈ ਕਿ ਹਾਰੇ ਦੇ ਵਿੱਚ ਦੁੱਧ ਕਿਵੇਂ ਪੱਕਦਾ, ਲਾਲ ਹੁੰਦਾ ਤੇ ਕਿਵੇਂ ਮੈਂ ਆਪਣੀ ਮਾਂ ਤੋਂ ਥੋੜ੍ਹਾ ਜਿਹਾ ਪਾਸੇ ਹੋ ਕੇ ਉਹਨੂੰ ਚੋਰੀ ਕਰਕੇ ਪੀਂਦਾ ਸੀ। ਇਸ ਕਰਕੇ ਆਮ ਆਦਮੀ ਕਿਸ ਤਰ੍ਹਾਂ ਰਹਿੰਦਾ ਹੈ, ਕਿਸ ਤਰ੍ਹਾਂ ਆਪਣੇ ਪਿੰਡੇ ਤੇ ਗਰਮੀ ਹਟਾਉਂਦਾ ਹੈ, ਕਿਸ ਤਰ੍ਹਾਂ ਜਦ ਸਾਨੂੰ ਆਪਣੇ ਕੱਚੇ ਕੋਠੇ 'ਚ ਗਰਮੀ ਲੱਗਦੀ ਹੈ ਤੇ ਅਸੀਂ ਛੱਤ ਪਰ ਜਾ ਕੇ ਆਪਣਾ ਮੰਜਾ ਵਿਛਾ ਕੇ ਥੱਲੇ ਪਹਿਲਾਂ ਹੇਠਲੀ ਚਾਦਰ ਨੂੰ ਗਿੱਲੀ ਕਰਦੇ ਹਾਂ, ਫਿਰ ਉੱਪਰ ਗਿੱਲੀ ਕਰਕੇ ਪੱਗ ਲੈਂਦੇ ਹਾਂ।
ਪਹਿਲਾਂ ਨਾ ਹੰਕਾਰ ਨਾਲ ਲਿਖਦੀ ਹੁੰਦੀ ਸੀ, ਤੁਹਾਡੀ ਬਠਿੰਡੇ ਤੋਂ ਉਮੀਦਵਾਰ ਨੰਨ੍ਹੀ ਛਾਂ ਹਰਸਿਮਰਤ ਕੌਰ ਬਾਦਲ। ਹੁਣ ਬਠਿੰਡੇ ਬੋਰਡ ਲੱਗੇ ਹੋਏ ਨੇ, ਪਤਾ ਕੀ ਲਿਖਿਆ ਹੋਇਆ? ਨਿਮਾਣੀ ਸੇਵਾਦਾਰ। ਆਹਾ, ਮੈਂ ਕਿਹਾ ਜੀ, ਆਜੋ, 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 ਨਿਮਾਣੇਪਣ ਤੇ ਆਜੋ। ਲੋਕ ਲਿਆਉਂਦੇ ਆ ਬਈ, ਲੋਕ ਲਿਆਉਂਦੇ ਆ। ਮੈਨੂੰ ਦੇਖ ਕੇ, ਮੇਰੀ ਫੋਟੋ ਦੇਖ ਕੇ ਇਹਨਾਂ ਦੇ ਅੱਖਾਂ 'ਚ ਆਉਂਦਾ ਪਾਣੀ। ਹੁਣ ਨੰਨ੍ਹੀ ਛਾਂ ਤੋਂ ਬਣ ਗਈ ਨਿਮਾਣੀ।